ਤੇ ਇਹ ਜੀ 20 ਸਾਲ ਪਹਿਲੇ ਜਿਹੜੇ ਲੋਕੀ ਇਸ ਨੂੰ ਯੂਜ਼ ਕਰਦੇ ਸੀਗੇ ਉਸ ਵੇਲੇ ਸਮਝੋ ਇਤਨੀਆਂ ਬਿਮਾਰੀਆਂ ਨਹੀਂ ਸੀ ਮੇਨ ਹੈ ਜਿਹੜੇ ਫ੍ਰਿਜ ਹੈਗੇ ਔਰ ਇਹ ਕੂਲਰ ਹੈਗੇ ਇਹ ਹੀ ਚੀਜ਼ਾਂ ਖਰਾਬ ਕਰ ਰਹੀਆਂ ਤੇਲ ਦਾ ਪਾਣੀ ਰਾਤ ਨੂੰ ਜਿਵੇਂ ਭਰ ਕੇ ਰੱਖੋ ਸਵੇਰੇ ਨੂੰ ਪੀਓ ਬੋਧ ਫਾਇਦੇ ਮੰਨਦਾ ਇਹਦੇ ਬੋਧ ਫਾਇਦੇ ਨਹੀਂ ਜਿਵੇਂ શરીਰੇ ਵਿੱਚ ਅੱਜਕੱਲ ਬਹੁਤ ਰੋਗ ਲੱਗ ਰਹੇ ਹਨ 슈ਗਰ ਨੂੰ ਲੈ ਕੇ ਸਾਰੀਆਂ ਚੀਜ਼ਾਂ ਸਾਰੀਆਂ ਆਪਣੀ ਫਰੈਂਡਨਲ ਤੇ ਨਾਲ ਚੀਜ਼ਾਂ ਨਾਲ ਲੱਗ ਰਹੀ ਹੈ ਇਹ ਚੱਕਰ ਹੈ ਵੀ ਇਹਨੂੰ ਜਿਹੜਾ ਯੂਜ਼ ਕਰਦਾ ਉਹਦੇ ਸਰੀਰ 'ਚ ਆਟੋਮੈਟਿਕ ਬਿਮਾਰੀਆਂ ਘਰ ਜਾਂਦੀਆਂ ਜਾਣੀਆਂ ਹਰ ਬੰਦਾ ਇਹਨੂੰ ਇਸਤੇਮਾਲ ਕਰੇ ਤੇ ਸ਼ਾਇਦ ਅੱਧੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਕਾਜਸੀ ਤੁਹਾਨੂੰ ਦੱਸਾਂਗੇ ਮਟਕੇ ਦੇ ਵਿੱਚ ਪਾਣੀ ਪੀਣ ਦੇ ਕੀ ਫਾਇਦੇ ਨੇ ਤੇ ਅੱਜ ਕੱਲ ਲੋਕੇ ਜਿਹੜੇ ਆ ਮਟਕੇ ਨੂੰ ਭੁੱਲ ਕੇ ਫ੍ਰਿਜ ਜਾਂ برف ਦਾ ਪਾਣੀ ਪੀ ਰਹੇ ਨੇ ਤਾਂ ਉਹਨਾਂ ਨੂੰ ਕਿੰਨਾ ਕੁ ਨੁਕਸਾਨ ਜਿਹੜਾ ਹੋ ਸਕਦਾ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੇ ਸੋਹਣੇ ਸੋਹਣੇ ਜਿਹੜੇ ਮਟਕੇ ਆ ਜੋ ਕੀ ਲੱਗੇ ਹੋਏ ਆ ਤੇ ਇਹ ਮਟਕੇ ਜਿਹੜੇ ਆ ਆਪਣੇ ਹੱਥ ਤੋਂ ਜਿਹੜੇ ਤਿਆਰ ਕਰਦੇ ਨੇ ਤੇ ਸਾਡੇ ਨਾਲ ਅੰਕਲ ਜੀ ਮੌਜੂਦ ਨੇ ਆਪ ਉਹਨਾਂ ਨਾਲ ਗੱਲ ਕਰਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਠੀਕ ਹੈ। ਪਹਿਲਾਂ ਤੇ ਇਹ ਦੱਸੋ ਮਟਕੇ ਬਣਾ ਰਹੇ ਹੋ ਕਿੰਨੇ ਤਰੀਕੇ ਦੇ ਜਿਹੜੇ ਮਟਕੇ ਬਣਾਉਂਦੇ ਹੋ? ਹਾਂ ਜੀ 8-10 ਤਰ੍ਹਾਂ ਦੇ ਬਣਾਉਂਦੇ ਹਾਂ ਜੀ। ਜੀ। ਮਟਕੇ। ਹਾਂ। ਤੇ ਇਹ ਜੀ 20 ਸਾਲ ਪਹਿਲੇ ਜਿਹੜੇ ਲੋਕੀ ਇਸ ਨੂੰ ਯੂਜ਼ ਕਰਦੇ ਸੀਗੇ ਉਸ ਵੇਲੇ ਸਮਝੋ ਇਤਨੀਆਂ ਬਿਮਾਰੀਆਂ ਨਹੀਂ ਸੀ। ਮੈਂ ਇਹ ਜਿਹੜੇ ਫ੍ਰਿਜ ਹੈਗੇ ਔਰ ਇਹ ਕੂਲਰ ਹੈਗੇ ਇਹ ਹੀ ਚੀਜ਼ਾਂ ਖਰਾਬ ਕਰਦੀਆਂ। ਅਗਰ ਲੋਕੀ ਇਸ ਚੀਜ਼ ਨੂੰ ਇਸਤੇਮਾਲ ਕਰਨ ਦੁਬਾਰਾ ਤੋਂ ਸ਼ੁਰੂ ਕਰਨ ਤੇ ਇਹਦਾ ਪਾਣੀ ਰਾਤ ਨੂੰ ਜਿਵੇਂ ਭਰ ਕੇ ਰੱਖੋ ਸਵੇਰੇ ਇਹਨੂੰ ਪੀਓ ਬਹੁਤ ਫਾਇਦੇ ਮੰਨਦਾ ਹੈ ਅੱਛਾ ਇੱਕ ਮਟਕੇ ਦੀ ਆਪਾਂ ਗੱਲ ਕਰੀਏ ਤੇ ਇੱਕ ਮਟਕਾ ਜਿਹੜਾ ਕਿੰਨੇ ਟਾਈਮ ਤੱਕ ਜਿਹੜਾ ਤਿਆਰ ਹੋ ਜਾਂਦਾ ਹੈ ਕਿੰਨਾ ਟਾਈਮ ਲੱਗਦਾ ਹੈ ਇਹ ਟਾਈਮ ਲੱਗ ਜਾਂਦਾ ਜੀ 15-20 ਦਿਨ ਤਿਆਰ ਹੁੰਦਾ ਹੈ 15-20 ਪਹਿਲੇ ਕੱਚਾ ਹੁੰਦਾ ਹੈ ਫਿਰ ਇਹਨੂੰ ਪਕਾਉਨਿਆ ਭਟੀਆਂ ਦੇ ਵਿੱਚ ਫਿਰ ਉਸ ਤੋਂ ਬਾਅਦ ਇਹਨੂੰ ਰੰਗ ਵਗੈਰਾ ਉੱਪਰ ਤੋਂ ਕਰਨਿਆ ਫਿਰ ਅਸੀਂ ਇਹਨੂੰ ਤਿਆਰ ਕਰਕੇ ਲੈ ਲੈਂਦੇ ਅੱਛਾ ਮਟਕੇ ਦੇ ਵਿੱਚ ਪਾਣੀ ਪੀਣ ਦੇ ਕੀ ਕੀ ਫਾਇਦੇ ਨੇ ਹਾਂਜੀ ਇਹ ਬਹੁਤ ਫਾਇਦੇਮੰਦ ਜਿਵੇਂ ਸਰੀਰ ਵਿੱਚ ਅੱਜਕੱਲ ਬਹੁਤ ਰੋਗ ਲੱਗ ਰਹੇ ਨੇ 슈ਗਰ ਤੋਂ ਲੈ ਕੇ ਸਾਰੀਆਂ ਚੀਜ਼ਾਂ ਸਾਰੀਆਂ ਆਪਣੀ ਫਰਿੱਜ ਦੇ ਨਾਲ ਤੇ ਇਹਨਾਂ ਚੀਜ਼ਾਂ ਨਾਲ ਲੱਗ ਰਹੀਆਂ ਇਹ ਚੱਕਰ ਆ ਵੀ ਇਹਨੂੰ ਜਿਹੜਾ ਯੂਜ਼ ਕਰਦਾ ਉਹਦੇ શરીਰੇ 'ਚ ਆਟੋਮੈਟਿਕ ਬਿਮਾਰੀਆਂ ਘਰ ਦਿੰਦੀਆਂ ਜਾਣੀਆਂ ਇਹ ਚੀਜ਼ਾਂ ਪੁਰਾਣੀਆਂ ਹੈਗੀਆਂ ਬਹੁਤ ਵਧੀਆ ਚੀਜ਼ਾਂ ਹੈਗੀਆਂ ਅਗਰ ਇਹਨੂੰ ਇਸਤੇਮਾਲ ਕੀਤਾ ਜਾਵੇ ਹਰ ਬੰਦਾ ਇਹਨੂੰ ਇਸਤੇਮਾਲ ਕਰੇ ਤੇ ਸ਼ਾਇਦ ਅੱਧੀਆਂ ਬਿਮਾਰੀਆਂ ਖਤਮ ਹੋ ਜਾਈਆਂ ਬਿਲਕੁਲ ਤੇ ਕਹਿੰਦੇ ਨੇ ਜੇ ਮਟਕੇ ਦਾ ਪਾਣੀ ਪੀ ਰਹੇ ਹੋ ਇਹਦੇ ਵਿੱਚ ਜਿਹੜਾ ਬਰਫ਼ ਪਾ ਕੇ ਇਹ ਨਹੀਂ ਰੱਖਣਾ ਚਾਹੀਦਾ ਕੀ ਹੁੰਦਾ ਜੇਕਰ ਮਟਕੇ ਦੇ ਵਿੱਚ ਆਪਾਂ ਬਰਫ਼ ਪਾ ਰਹੇ ਹਾਂ ਤੇ ਪਾਣੀ ਮਟਕਾ ਜਿਹੜਾ ਖਰਾਬ ਹੋ ਜਾਂਦਾ ਗੱਲ ਸੱਚ ਹੈ ਇਸ ਤਰ੍ਹਾਂ ਜੀ ਇਹਦੇ ਵਿੱਚ ਖਾਲੀ ਹੱਥ ਪਾਓ ਨਾ ਤੁਸੀਂ ਹੱਥ ਵੀ ਨਹੀਂ ਪਾਣਾ ਖਾਲੀ ਪਾਣੀ ਪਾ ਕੇ ਇਹਨੂੰ ਘੁਮਾਣਾ ਹੱਥ ਨਾਲ ਘੁਮਾ ਕੇ ਫਿਰ ਵਾਪਸੀ ਪਾਣੀ ਨੂੰ ਸੋੜਦੇ ਨਾ ਇਹਦੇ ਜੀ ਬਰਫ਼ ਤਾਂ ਬਿਲਕੁਲ ਨਹੀਂ ਪਾਣੀ ਅੱਛਾ ਕਾਰਨ ਕੀ ਹੈ ਕਿ ਇਹਦੇ ਵਿੱਚ ਬਰਫ਼ ਨਹੀਂ ਪਈ ਤਾਂ ਫਿਰ ਜਿਹੜੇ ਸੇਮ ਹੁੰਦੇ ਨੇ ਜੀ ਜਿਸ ਨਾਲ ਪਾਣੀ ਠੰਡਾ ਹੁੰਦਾ ਹੈ ਉਹ ਸੇਮ ਬੰਦ ਹੋ ਜਾਂਦੇ ਨੇ ਬਰਫ਼ ਪਰਮਾਤਿਕਾ ਲੋਕਾਂ ਦਾ ਕਹਿਣਾ ਹੈ ਕਿ ਮਟਕਿਆਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਜਿਹੜਾ ਠੰਡਾ ਹੀ ਨਹੀਂ ਹੋ ਰਿਹਾ ਕਾਰਨ ਕੀ ਹੈ ਨਹੀਂ ਉਹ ਇੱਕ ਜਗ੍ਹਾ ਤੋਂ ਜਿਹੜਾ ਮਟਕਾ ਆ ਰਿਹਾ ਉਹਦੇ 'ਚ ਨਹੀਂ ਹੋ ਰਿਹਾ ਹਾਂ ਬਾਕੀ ਸਾਰੇ ਜਿਹੜਾ Rajasthan ਦਾ ਜਿਤਨਾ ਵੀ ਮਟਕਾ ਆ ਰਿਹਾ ਸਭ ਵਿੱਚ ਬਹੁਤ ਵਧੀਆ ਠੰਡਾ ਪਾਣੀ ਹੈ ਤੁਸੀਂ ਵੀ ਮਟਕੇ ਬਣਾਉਣ ਲਈ ਕਿਹੜੀ ਮਿੱਟੀ ਜਿਹੜੀ ਹੈ ਯੂਜ਼ ਕੀਤੀ ਜਾਂਦੀ ਹੈ ਇਹ ਤਾਂ ਤਲਾ ਦੀ ਮਿੱਟੀ ਹੁੰਦੀ ਹੈ ਜੀ Rajasthan ਵਿੱਚ ਹੁੰਦੀ ਹੈ। ਉੱਥੋਂ ਕੱਢ ਕੇ ਲਿਆਈ ਜੀ। Rajasthan ਤੋਂ ਤੁਸੀਂ ਮੰਗਵਾਨੇ ਹੋ। ਹਾਂ ਜੀ ਹਾਂ ਜੀ। ਅੱਛਾ ਇੱਕ ਮਿੱਟੀ ਇੱਕ ਮਟਕੇ ਦੇ ਵਿੱਚ ਕਿੰਨੀ ਮਿੱਟੀ ਜਿਹੜੀ ਯੂਜ਼ ਕੀਤੀ ਜਾਂਦੀ ਹੈ? ਜਿਆਦਾ ਜਿਆਦਾ 2.5 ਕਿਲੋ 10 ਕਿਲੋ ਮਿੱਟੀ ਜੁੜਦੀ ਹੈ। ਆਹ ਕਹਿੰਦੇ ਨੇ ਕਿ ਮਟਕੇ ਦਾ ਪਾਣੀ ਪੀਰਿਓ ਤੇ ਕਾਫੀ ਬਿਮਾਰੀਆਂ ਜਿਹੜੀਆਂ ਨੇ ਦੂਰ ਹੋ ਜਾਂਦੀਆਂ ਨੇ ਗੱਲ ਸੱਚ ਹੈ। ਹਾਂ ਜੀ ਬਿਲਕੁਲ ਸੱਚ ਹੈ। ਸੱਚ ਕੀ ਪੱਕੀ ਹੈਗੀ ਇਹ ਗੱਲ ਜਿਹੜਾ ਇਹਨੂੰ ਸਮਝ ਜਾਏਗਾ ਇਸ ਚੀਜ਼ ਨੂੰ ਉਹ ਪਾਣੀ ਨਹੀਂ ਪੀਊਗਾ ਨਾ ਫ੍ਰੀਜ ਦਾ ਨਾ ਕਿਸੇ ਚੀਜ਼ ਦਾ ਹਾਂ ਬਰਫ਼ ਦਾ ਅੱਛੇ ਅੰਕਲ ਜੀ ਤੁਹਾਡੇ ਟਾਈਮ ਦੇ ਮਟਕੇ ਜ਼ਿਆਦਾ ਹੁੰਦੇ ਸੀਗੇ ਲੇਕਿਨ ਹੁਣ ਟੈਕਨੋਲੋਜੀ ਜਿਹੜੀ ਵੱਧ ਰਹੀ ਹੈ ਤੇ ਹੁਣ ਟੈਕਨੋਲੋਜੀ ਦੇ ਹਿਸਾਬ ਨਾਲ ਲੋਕਾਂ ਦਾ ਕਹਿਣਾ ਹੈ ਕਿ ਫ੍ਰਿਜ ਦੇ ਵਿੱਚ ਪਾਣੀ ਜਿਹੜਾ ਮਿੱਟੀ ਦੇ ਵਿੱਚ ਠੰਡਾ ਹੋ ਜਾਂਦਾ ਤੁਹਾਨੂੰ ਲੱਗਦਾ ਟੈਕਨੋਲੋਜੀ ਵੱਧ ਰਹੀ ਹੈ ਉਸੇ ਤਰੀਕੇ ਨਾਲ ਜਿਹੜੀਆਂ ਬਿਮਾਰੀਆਂ ਵੀ ਵੱਧਦੀ ਜਾ ਰਹੀਆਂ ਨੇ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ ਜਿਹੜੀਆਂ ਬਿਮਾਰੀਆਂ ਆਟੋਮੈਟਿਕੀ ਇਹਦੇ ਨਾਲ ਵੱਧ ਰਹੀਆਂ ਹਾਂ ਪੁਰਾਣੀਆਂ ਚੀਜ਼ਾਂ ਸ਼ੁਰੂ ਹੋ ਜਾਣ ਦੁਬਾਰਾ ਤੋਂ ਤੇ ਅੱਧੀਆਂ ਬਿਮਾਰੀਆਂ ਤੋਂ ਹੀ ਖਤਮ ਹੋ ਜਾਣੀਆਂ ਜੀ ਦਵਾਈ ਲੈਣ ਦੀ ਲੋੜ ਹੀ ਨਹੀਂ ਹੈ ਬਿਲਕੁਲ ਅਗਰ ਆਪਾਂ ਪੁਰਾਣੀਆਂ ਚੀਜ਼ਾਂ ਆਪਾਂ ਯੂਜ਼ ਕਰਨੀਆਂ ਜੀ ਹਾਂ ਤੇ ਤੁਸੀਂ ਮਟਕੇ ਮਤਲਬ ਬਣਾਨੇ ਉਹ ਲੱਗ ਕਹਿੰਦੇ ਆ ਕਿ ਰਾਤ ਨੂੰ ਪਾਣੀ ਭਰ ਕੇ ਪਿਓ ਤੇ ਸਵੇਰ ਨੂੰ ਜਦੋਂ ਉਹ ਉਹ ਮਟਕੇ ਦਾ ਪਾਣੀ ਪਿਓ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਟਿੱਡੀ ਹਾਂ ਹਾਂ ਜੀ ਬਿਲਕੁਲ ਇਹ ਜਿਹੜਾ ਰਾਤ ਦਾ ਪਾਣੀ ਭਰਿਆ ਹੋਇਆ ਆ ਆਪਾਂ ਸਵੇਰੇ ਯੂਜ਼ ਕਰਨਿਆਂ ਨਾ ਜੀ ਇੱਕ ਤਰ੍ਹਾਂ ਬਹੁਤ ਵਧੀਆ ਚੀਜ਼ ਹੋ ਜਾਊਗੀ ਉਹਦੇ ਨਾਲ ਆਪਣੇ ਸਰੀਰ ਨੂੰ ਬਹੁਤ ਫਾਇਦਾ ਹੋਊਗਾ ਅੱਜ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ ਕਿ ਮਟਕੇ ਦਾ ਪਾਣੀ ਵਧੀਆ ਹੁੰਦਾ ਜਾਂ ਬਰਫ਼ ਜਾਂ ਫਿਰ ਫ੍ਰਿਜ ਦਾ ਨਹੀਂ ਨਹੀਂ ਬਰਫ਼ ਫ੍ਰਿਜ ਦਾ ਬਿਲਕੁਲ ਬਿਮਾਰੀ ਦਾ ਘਰ ਹੈ ਆਟੋਮੈਟਿਕ ਉਹਦੇ ਨਾਲ ਬਿਮਾਰੀਆਂ ਲੱਗ ਰਹੀਆਂ ਲੋਕੀ ਸਮਝਦੇ ਨਹੀਂ ਐਸ ਚੀਜ਼ ਨੂੰ ਪੁਰਾਣੀ ਚੀਜ਼ ਨੂੰ ਯੂਜ਼ ਕਰਨ ਬਿਮਾਰੀਆਂ ਆਟੋਮੈਟਿਕ ਕਟ ਹੋ ਜਾਣੀਆਂ ਬਿਲਕੁਲ ਟੈਂਕਲ ਜੀ ਤੁਸੀਂ ਇਹਦਾ ਨਹੀਂ ਫ੍ਰਿਜ ਦਾ ਪਾਣੀ ਪੀਂਨੇ ਹੋ ਨਹੀਂ ਨਹੀਂ ਅਸੀਂ ਤਾਂ ਰੱਖਿਆ ਹੋਇਆ ਹੀ ਨਹੀਂ ਹੈ ਜੀ ਫ੍ਰਿਜ ਵੀ ਰੱਖਿਆ ਹੋਇਆ ਹਾਂ ਨਾ ਨਾ ਮਿੱਟੀ ਦੇ ਸਾਰੇ ਭਾਂਡੇ ਨੇ ਸਾਡੇ ਕੋਲ। ਕੀ ਬਾਤ ਹੈ। ਹਾਂ ਸਬਜੀ ਬਣਾਉਣ ਲਈ, ਚਾਹ ਬਣਾਉਣ ਲਈ ਹਰ ਚੀਜ਼ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਸਾਰਾ ਕੁਝ ਸਾਡੇ ਕੋਲ ਹੈਗਾ। ਕੀ ਬਾਤ ਹੈ। ਸੋ ਅਸੀਂ ਉਹ ਵੀ ਚੀਜ਼ ਦੇਖਾਂਗੇ ਕਿੰਦੇ ਸਿਰਫ ਮਟਕੇ ਦੇ ਵਿੱਚ ਅਸੀਂ ਪਾਣੀ ਪੀਂਦੇ ਨਹੀਂ। ਸਭ ਕੁਝ ਜੇਕਰ ਗੱਲ ਕੀਤੀ ਜਾਵੇ ਸਬਜ਼ੀਆਂ ਦੀ ਤਾਂ ਅਸੀਂ ਸਬਜੀ ਜਿਹੜੇ ਆ ਉਹ ਵੀ ਮਿੱਟੀ ਦੇ ਜਿਹੜੇ ਭਾਂਡੇ ਦੇ ਵਿੱਚ ਬਣਾਉਂਦੇ ਨੇ, ਚਾਹ ਜਿਹੜੀ ਬਣਦੀ ਆ ਉਹ ਵੀ ਮਿੱਟੀ ਦੇ ਭਾਂਡੇ ਦੇ ਵਿੱਚ ਬਣਦੀ ਆ ਤੇ ਤਵਾ ਜਿਹੜਾ ਆ ਜਿਹਦੇ ਵਿੱਚ ਰੋਟੀ ਬਣਾਉਂਦੇ ਨੇ ਉਹ ਵੀ ਜਿਹੜਾ ਮਿੱਟੀ ਦਾ ਹੈ।